ਪਹੁੰਚੇ ਹਾਂ। ਸਾਡੇ ਇੱਥੇ ਜਿਹੜੇ ਡਿਸਟ੍ਰੀਬਿਊਟਰ ਹੈਗੇ ਨਾਈਸ ਇਲੈਕਟ੍ਰੋ ਸੇਲਸ, ਇਹਨਾਂ ਤੋਂ ਆਪਾਂ ਗਰਾਊਂਡ ਲੈਵਲ ਤੇ ਇਲੈਕਟ੍ਰੀਸ਼ੀਅਨ ਇੱਕ ਅਵੇਅਰਨੈਸ ਕੈਂਪ ਚਲਾਇਆ ਵਾ, ਜਿਹਦੇ ਵਿੱਚ ਆਪਾਂ ਆਪਣੇ ਆਰਆਰ ਕੇਬਲ ਦਾ ਇੱਕ LS0H ਕਰਕੇ EBXL technology ਜਿਹੜੀ ਨਵੀਂ ਆਈ ਹੈ, ਇਹਦੇ ਬਾਰੇ ਸਾਰੇ ਇਲੈਕਟ੍ਰੀਸ਼ੀਅਨ ਨੂੰ ਅਵੇਅਰ ਕਰਨ ਆਏ ਆ। ਇਹਦੇ ਵਿੱਚ ਕਪੈਸਿਟੀ, ਇਹਦੇ ਵਿੱਚ ਸਰ ਕੀ ਹੈ, ਜਿਵੇਂ ਅੱਜਕੱਲ੍ਹ ਤੁਸੀਂ ਦੇਖਿਆ ਹੋਏਗਾ ਕਿ ਕਾਫੀ ਜਿਹੜੇ ਐਕਸੀਡੈਂਟ ਹੁੰਦੇ ਨੇ ਫਾਇਰ ਕਰਕੇ, ਪਲੱਸ ਉਹਦੇ ਵਿੱਚ ਜਿਹੜੇ ਸਮੋਕ ਨਿਕਲਦੀ ਹੈ, ਉਹ ਲੰਗਸ 'ਚ ਚਲ ਜਾਂਦੀ ਹੈ, ਠੀਕ ਹੈ ਜੀ, ਫਿਰ ਤੁਹਾਡੀ ਵਿਜ਼ੀਬਿਲਟੀ ਨਹੀਂ ਰਹਿੰਦੀ। ਉਹ ਚੀਜ਼ਾਂ ਤੋਂ ਇਹਨਾਂ ਨੂੰ ਜਾਣੂ ਕਰਾਇਆ ਗਿਆ ਵਾ। ਇਹਦੇ ਵਿੱਚ ਦੱਸਿਆ ਗਿਆ ਸਰ, ਦੇਖੋ ਜੀ, ਇਹਦੇ ਮੈਂਸ਼ਨ ਵੀ ਕੀਤਾ ਹੈ ਕਿ 10 ਤਰ੍ਹਾਂ ਦੇ ਇਹਦੇ ਸੇਫਟੀ ਫੀਚਰਸ ਹੈਗੇ ਨੇ, ਜਿਹਦੇ ਵਿੱਚ ਇਹਦੀ ਜਿਹੜੀ ਸ਼ਾਰਟ ਸਰਕਟ ਟੈਂਪਰੇਚਰ ਹੈਗਾ, ਨਾਰਮਲ ਤੁਸੀਂ ਦੇਖਿਆ ਹੈਗਾ ਕਿ 150 ਡਿਗਰੀ ਸੈਲਸੀਅਸ ਤੱਕ ਹੈਗਾ। ਇਹਦੇ ਵਿੱਚ ਜਿਹੜੀ ਕਪੈਸਿਟੀ ਹੈਗੀ ਹੈ, 300 ਡਿਗਰੀ ਸੈਲਸੀਅਸ ਦੀ ਸ਼ਾਰਟ ਸਰਕਟ ਟੈਂਪਰੇਚਰ ਦੀ ਪਾਵਰ ਹੈਗੀ ਹੈ। ਪਲੱਸ ਜਿਹੜਾ ਦਾ ਮੈਲਟਿੰਗ ਪਾਵਰ ਟੈਂਪਰੇਚਰ ਹੈਗਾ, 900 ਡਿਗਰੀ ਸੈਲਸੀਅਸ ਤੱਕ ਹੈਗਾ। ਇਹਨੂੰ ਕਹਿੰਦੇ ਨੇ ਸਰ EBXL, LS0H EBX technology। ਇਹ ਤੁਸੀਂ ਇਹਨੂੰ ਜ਼ੂਮ ਕਰਕੇ ਆਪਣੇ ਸਾਰੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ, ਠੀਕ ਹੈ ਜੀ। ਬਾਕੀ ਕੁਆਲਿਟੀ ਵਾਈਜ਼ ਇਹਦੀ ਜਿਹੜੀ ਕਰੰਟ ਰੇਟਿੰਗ ਐਂਪੀਅਰ ਹੈਗੀ ਹੈ, ਜਿੱਥੇ ਬਾਕੀ ਕੰਪਨੀਆਂ ਦੀ 1 mm ਵਿੱਚ 14 ਐਂਪੀਅਰ ਹੋਏਗੀ, ਸਾਡੀ ਇਹਦੀ ਕਪੈਸਿਟੀ ਹੈਗੀ ਹੈ 29 ਐਂਪੀਅਰ, ਮਤਲਬ ਆਲਮੋਸਟ ਡਬਲ ਦੇ ਡਬਲ ਤੋਂ ਜ਼ਿਆਦਾ ਹੈਗੀ ਪਾਵਰ ਇਹਦੀ। ਇਹ ਸਰ ਇਹਦੀ ਤੁਹਾਨੂੰ ਇਹਦੀ ਮੈਂ ਡੈਮੋ ਦੇਣਾ ਚਾਹਾਂਗਾ LS0H ਦੀ। ਤੁਸੀਂ ਦੇਖਿਆ ਹੋਏਗਾ ਕਿ ਜੋ ਨਾਰਮਲੀ ਆਪਾਂ ਵਾਇਰ ਨੂੰ ਬਰਨ ਕਰਦੇ ਆ, ਉਹਦੇ 'ਚ ਬਲੈਕ ਬਲੈਕ ਕਲਰ ਦਾ ਕਾਲਾ ਧੂੰਆਂ ਨਿਕਲਦਾ ਹੈ, ਤੁਹਾਨੂੰ ਸਮੈਲ ਆਏਗੀ। ਤੁਸੀਂ ਇਹਦੇ ਵਿੱਚ ਵੇਖੋਗੇ ਕਿ ਨਾ ਕੋਈ ਤੁਹਾਨੂੰ ਸਮੋਕ, ਨਾ ਤੁਹਾਨੂੰ ਕੋਈ ਸਮੈਲ, ਨਾ ਕਿਸੇ ਤਰ੍ਹਾਂ ਦਾ ਤੁਹਾਨੂੰ, ਮਤਲਬ ਬਿਲਕੁਲ ਅਬਰੇਸ਼ਨ ਫ੍ਰੀ ਵੀ ਹੈ, ਕੈਮੀਕਲ ਫ੍ਰੀ ਵੀ ਹੈਗੀ ਹੈ। ਬਿਲਕੁਲ ਸਰ, ਇਹ ਦੇਖੋ, ਆਪਾਂ ਕਿਸੇ ਕੰਪਨੀ ਨੂੰ ਮਾੜਾ ਨਹੀਂ ਕਹਿੰਦੇ, ਪਰ ਸਾਡੇ ਜਿੰਨੀ ਜਿਹੜੀ ਕੁਆਲਿਟੀ ਹੈਗੀ ਹੈ, ਕੋਈ ਕੰਪਨੀ ਤੁਹਾਨੂੰ ਨਹੀਂ ਰਿਕਮੈਂਡ ਕਰੇਗੀ। ਬਿਲਕੁਲ ਸਰ, ਆਮ ਪਬਲਿਕ ਨੂੰ ਇਹੀ ਕਹਿਣਾ ਕਿ ਤੁਸੀਂ ਅਵੇਅਰ ਹੋਣਾ ਚਾਹੀਦਾ। ਜਿਵੇਂ ਨਾਰਮਲੀ ਤੁਸੀਂ ਦੇਖਿਆ ਹੋਏਗਾ ਕਿ ਅੱਜ ਦੀ ਡੇਟ 'ਚ FRPVC, ਜਿਹੜਾ ਬੇਸਿਕ PVC ਹੁੰਦਾ ਹੈ, ਉਹ ਤੋਂ ਉੱਪਰ ਇੱਕ ਇੰਸੂਲੇਸ਼ਨ ਆਉਂਦਾ FRLFH। ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਟੌਪ ਇੰਸੂਲੇਸ਼ਨ ਹੈਗਾ, ਇਹਨੂੰ ਕਹਿੰਦੇ LS0H, ਲੋ ਸਮੋਕ ਜ਼ੀਰੋ ਹੈਲੋਜਨ। ਇਹਦੇ ਬਾਰੇ ਲੋਕੀ ਨਹੀਂ ਅਵੇਅਰ ਹੈਗੇ ਨੇ। ਤਦੇ ਆਪਾਂ ਗਰਾਊਂਡ ਲੈਵਲ ਤੇ ਆਪਣੇ ਇਲੈਕਟ੍ਰੀਸ਼ੀਅਨ ਭਾਈਆਂ ਨੂੰ ਨਾਲ ਲੈ ਕੇ ਆਪਾਂ ਸਾਰਾ ਦਿਖਾਇਆ ਇਹਨਾਂ ਨੂੰ ਕਿ ਇਹਨਾਂ ਥਰੂ ਹੀ ਆਪਣਾ ਅਵੇਅਰਨੈਸ ਵਧੇਗੀ ਜੀ। ਇਹ ਪੰਜਾਬ ਤੇ ਤੁਸੀਂ ਆਪਾਂ ਮੰਥਲੀ ਮਤਲਬ ਚਾਰ ਕੁ ਸਾਡੇ ਸੈਮੀਨਾਰ ਹੁੰਦੇ ਰਹਿੰਦੇ ਨੇ, ਹਰ ਅਲੱਗ-ਅਲੱਗ ਡਿਸਟ੍ਰਿਕਟ 'ਚ, ਅਲੱਗ-ਅਲੱਗ ਸ਼ਹਿਰਾਂ 'ਚ ਹੁੰਦੇ ਰਹਿੰਦੇ ਨੇ ਰਿਕਮੈਂਡ।
ਹਾਂਜੀ, ਮੇਰਾ ਨਾਮ ਨੀਰਜ ਸ਼ਰਮਾ ਹੈ ਜੀ। ਮੈਂ ਗੁਰਦਾਸਪੁਰ ਤੋਂ ਨਾਈਸ ਇਲੈਕਟ੍ਰੋ ਸੇਲ ਤੋਂ MD ਬੋਲਦਾ। ਆਪਾਂ ਆਰਆਰ ਕੇਬਲ ਦੇ 20 ਸਾਲ ਤੋਂ ਡਿਸਟ੍ਰੀਬਿਊਟਰ ਕਰ ਰਹੇ ਹਾਂ। ਆਪਣੇ ਗੁਰਦਾਸਪੁਰ ਦੇ ਡਿਸਟ੍ਰੀਬਿਊਸ਼ਨ ਆਪਣੇ ਕੋਲ ਲੋ ਘੱਟ ਰੇਟ ਵਿੱਚ ਅੱਛੀ ਕੁਆਲਿਟੀ ਦੀ ਵਾਇਰਸ ਮਿਲਦੀ ਹੈ। ਆਰਆਰ ਕੇਬਲ ਇੱਕ ਬਹੁਤ ਹੀ ਇੱਕ ਭਰੋਸੇਮੰਦ ਬ੍ਰਾਂਡ ਹੈਗਾ। ਤੁਸੀਂ ਬਾਜ਼ਾਰ ਮਾਰਕੀਟ ਕਾਫੀ ਤਰ੍ਹਾਂ ਦੀਆਂ ਤਾਰਾਂ ਆ ਰਹੀਆਂ ਨੇ। ਇੱਕ ਸਿੰਪਲ ਤਾਰ ਹੁੰਦੀ ਹੈ ਜੋ ਮਾਰਕੀਟ ਤੁਹਾਨੂੰ ਮਿਲੇਗੀ, ਜਿੱਦਾਂ ਲੂਜ਼ ਤਾਰ ਹੁੰਦੀ ਹੈ, ਠੀਕ ਹੈ। ਇੱਕ ਹੈ ਜੀ ਪ੍ਰੀਮੀਅਮ ਬ੍ਰਾਂਡ ਆਉਂਦਾ ਆਰਆਰ ਵਿੱਚ ਯੂਨੀਲੇ।
ਯੂਨੀਲੇ ਪੰਚ ਆਂਦਾ। ਇਹ ਸਾਰੀ ਵਾਇਰ ਪੰਚ ਹੋਏਗੀ, ਟਵਿਸਟਡ ਹੋਏਗੀ, ਠੀਕ ਹੈ। ਕਿਤੋਂ ਵੀ ਤਾਰ ਕੋਈ ਵੀ ਕੰਟੈਕਟਰ ਲੂਜ਼ ਨਹੀਂ ਹੈਗਾ, ਸਾਰਾ ਤਾਰ ਪੰਚ ਹੋਏਗੀ। ਇਹਦੇ 'ਚ ਕਰੰਟ ਕੈਰਿੰਗ ਕਪੈਸਿਟੀ ਵੱਧ ਹੁੰਦੀ ਹੈ, ਐਂਪੀਅਰ ਘੱਟ ਲੈਂਦੀ ਹੈ, ਤੁਹਾਡਾ ਬਿਜਲੀ ਦਾ ਬਿੱਲ ਘੱਟ ਆਉਂਦਾ ਵਾ। ਤੁਸੀਂ ਇਹਦੀ ਦੇਖਿਆ ਹੋਏਗਾ, ਜਿੱਦਾਂ ਸ਼ਾਰਟ ਸਰਕਟ ਹੁੰਦਾ ਵਾ, ਕੋਈ ਵੀ ਤਾਰ ਲੂਜ਼ ਤਾਰ ਹੁੰਦੀ ਹੈ ਤਾਂ ਆਪਾਂ ਪੰਚ ਕਰਨੇ ਆ ਉਹਨੂੰ, ਇੱਕ ਵਾਰੀ ਤਾਰ ਬਾਹਰ ਆ ਜਾਂਦੀ ਹੈ, ਤਾਰ ਆਪਸ ਜੁੜ ਜਾਂਦੀ ਹੈ ਤੇ ਸ਼ਾਰਟ ਸਰਕਟ ਹੋ ਜਾਂਦਾ ਹੈ। ਲੇਕਿਨ ਇਸ ਤਾਰ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇਸ ਵੇਲੇ ਮਾਰਕੀਟ ਇਸ ਤੋਂ ਬੈਸਟ ਤਾਰ ਮੇਰੇ ਖਿਆਲ 'ਚ ਕੋਈ ਵੀ ਨਹੀਂ ਹੈਗੀ, ਆਰਆਰ ਦੀ ਯੂਨੀਲਿੰਕ ਕੇਬਲ ਜੀ। ਸਸਤਾ ਰੋਏ, ਤੁਸੀਂ ਸੁਣਿਆ ਹੋਣਾ ਨਾ, ਠੀਕ ਹੈ ਨਾ, ਮਹਿੰਗਾ ਰੋਏ ਇੱਕ ਵਾਰ, ਸਸਤਾ ਰੋਏ ਬਾਰ ਬਾਰ। ਇਹ ਤਾਰ ਤੁਸੀਂ ਟੋਟਲ ਘਰ ਘਰ ਦੀ ਕਾਸਟ ਵਿੱਚ ਸਿਰਫ 5-7 ਹਜ਼ਾਰ ਦਾ ਫਰਕ ਪੈਂਦਾ, ਲੇਕਿਨ ਉਹ 5-7 ਹਜ਼ਾਰ ਦੀ ਜੋ ਡਿਫਰੈਂਸ ਪੈਂਦਾ ਰੇਟ ਦਾ, ਉਹ ਤਾਂ ਆਪਣੀ ਇਲੈਕਟ੍ਰੀਕਲ ਕੰਜ਼ੰਪਸ਼ਨ ਇੱਕ ਮਹੀਨੇ 'ਚ ਹੀ ਕਵਰ ਕਰ ਲੈਂਦੀ ਵਾਇਰ, ਤੇ ਤੁਹਾਨੂੰ ਬਾਰ-ਬਾਰ ਇਲੈਕਟ੍ਰੀਸ਼ੀਅਨ ਨੂੰ ਵੀ ਵਾਇਰ ਦੇ ਰਿਗਾਰਡਿੰਗ ਤੁਹਾਨੂੰ ਕੋਈ ਦਿੱਕਤ ਵੈਸੇ ਬੁਲਾਉਣ ਦੀ ਲੋੜ ਨਹੀਂ ਪੈਂਦੀ। ਹਾਂਜੀ, ਇਹ ਨਾਈਸ ਇਲੈਕਟ੍ਰੋ ਸੇਲ ਤੇ ਵਧੀਆ ਓਰੀਜਨਲ ਸਮਾਨ ਘੱਟ ਦਾਮਾਂ 'ਚ ਮਿਲਦਾ ਜੀ। ਤੇ ਵਿਜ਼ਿਟ ਕਰੋ ਤੇ ਸਾਡੀ ਕੁਆਲਿਟੀ ਯੂਜ਼ ਕਰੋ, ਤੁਸੀਂ ਹੋਰ ਵੀ ਲੋਕਾਂ ਨੂੰ ਰਿਕਮੈਂਡ ਕਰੋਗੇ ਕਿ ਅੱਛੀ ਕੁਆਲਿਟੀ ਦਾ ਮਾਲ ਇੱਥੋਂ ਮਿਲਦਾ।